ਪੈਸੇ ਲੈ ਕੇ ਤਾਂ ਕੋਈ ਵੀ ਭਲਾ ਕਰ ਦਿੰਦਾ, ਕੋਈ ਵੀ ਵੀਡੀਓ ਪਾ ਦੂ, ਪਰ ਕਿਉਂਕਿ ਮੈਂ ਹੈਲਪ ਤਾਂ ਕਰਦਾ ਕਿਉਂਕਿ ਮੈਂ ਉਸ ਲੈਵਲ ਤੋਂ ਆਇਆ ਹੋਇਆਗਾ। ਉਸ ਟਾਈਮ ਮੇਰੇ ਕੋਲ ਪੰਜੀ ਨਹੀਂ ਸੀ ਪੈਸੇ ਦੇਣ ਵਾਸਤੇ ਕਿ ਕਿਸੇ ਨੂੰ ਪੈਸੇ ਦੇ ਕੇ ਮੈਂ ਆਪਣੀ ਪ੍ਰਮੋਸ਼ਨ ਕਰਵਾ ਲਵਾਂ। ਕਿ ਯਾਰ ਹੈਲਪ ਉਸ ਦੀ ਕਰੋ, ਮਦਦ ਉਸ ਦੀ ਕਰੋ ਜਿਹੜਾ ਅੱਜ ਲੋੜਵੰਦ ਆ। ਜਿਹੜਾ ਫੇਮਸ ਹੋ ਗਿਆ ਉਹਨੂੰ ਕੀ ਫੇਮਸ ਕਰਨਾ ਯਾਰ। ਮੈਨੂੰ ਕਹਿ ਦਿੰਦੇ ਨੇ ਕਿ ਤੂੰ ਐਵੇਂ ਫ੍ਰੀ ਦੇ ਵਿੱਚ ਐਡ ਕਾਸ ਤੋਂ ਪਾ ਰਿਹਾ, ਲੋਕਾਂ ਨੂੰ ਪ੍ਰਮੋਟ ਕਾਸ ਤੋਂ ਕਰ ਰਿਹਾ। ਤਾਂ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਇਹਦਾ ਰੀਜ਼ਨ ਕੀ ਹੈ। ਅੱਜ ਮੈਂ ਤੁਹਾਡੇ ਵਿਚਕਾਰ ਨਾ ਹੁੰਦਾ ਅਗਰ ਮੈਨੂੰ ਕਿਸੇ ਨੇ ਹੱਲਾਸ਼ੇਰੀ ਨਾ ਦਿੱਤੀ ਹੁੰਦੀ। ਕਈ ਵਾਰ ਤਾਂ ਮੈਂ ਸੋਚਦਾ ਕਿ ਗਲਤ ਸਟੈਪ ਚੱਕ ਲਾਂ। ਜਿਵੇਂ ਕਹਿੰਦੇ ਆ ਕਿ ਪਰਮਾਤਮਾ ਆਪ ਨੀਚੇ ਆ ਕੇ ਆਪ ਭਲਾ ਨਹੀਂ ਕਰਦਾ, ਉਹ ਕਿਸੇ ਦੇ ਵਿੱਚ ਆਉਂਦਾ, ਕਿਸੇ ਦੇ ਥਰੂ ਆਉਂਦਾ। ਬੱਚੇ ਦੂਰੋਂ ਦੂਰੋਂ ਆਉਣ ਲੱਗ ਪਏ, ਜਾਣ ਪਹਿਚਾਣ ਹੋ ਗਈ ਤੇ ਤੁਹਾਡੀ ਵੀ ਬਹੁਤ ਸਪੋਰਟ ਰਹੀ ਆ ਹੁਣ ਤੱਕ। ਸਵਾਦ ਤਾਂ ਉਦੋਂ ਆਉਂਦਾ ਜਦੋਂ ਨਿਸਵਾਰਥ ਕਿਸੇ ਦੀ ਹੈਲਪ ਕਰੀਏ, ਕਿਸੇ ਦਾ ਭਲਾ ਕਰੀਏ, ਕੋਈ ਭੁੱਖਾ ਨਾ ਸੌਵੇ, ਉਹਨਾਂ ਦੀ ਹੈਲਪ ਕਰੋ ਵੀ ਫ੍ਰੀ ਦੇ ਵਿੱਚ, ਮੁਫਤ ਦੇ ਵਿੱਚ। ਕਾਫੀ ਮੇਰੇ ਮਿੱਤਰ ਮੈਨੂੰ ਕਹਿ ਦਿੰਦੇ ਨੇ ਕਿ ਤੂੰ ਐਵੇਂ ਫ੍ਰੀ ਦੇ ਵਿੱਚ ਐਡ ਕਾਸ ਤੋਂ ਪਾ ਰਿਹਾ, ਲੋਕਾਂ ਨੂੰ ਪ੍ਰਮੋਟ ਕਾਸ ਤੋਂ ਕਰ ਰਿਹਾ। ਤਾਂ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਇਹਦਾ ਰੀਜ਼ਨ ਕੀ ਹੈ। ਪਰਮਾਤਮਾ ਨੇ ਹੱਥ ਜਿਹੜਾ ਮੇਰੇ ਸਿਰ 'ਤੇ ਰੱਖਿਆ, ਮੈਂ ਤਾਂ ਚਾਹੁੰਦਾ ਵੀ ਹਰੇਕ 'ਤੇ ਰੱਖੇ, ਕਿਉਂਕਿ ਮੈਂ ਉਸ ਪੱਧਰ ਤੋਂ ਉੱਠਿਆ ਹੋਇਆ, ਬਿਲਕੁਲ ਨੀਚੇ ਗਿਰ ਕੇ ਕਈ ਲੱਖ ਦਾ ਘਾਟਾ ਖਾ ਕੇ ਫਿਰ ਦੁਬਾਰੇ ਉੱਠਿਆ। ਸ਼ਾਇਦ ਇਹ ਵੀ ਕਿਸੇ ਦੀ ਦੇਣ ਆ। ਅੱਜ ਮੈਂ ਤੁਹਾਡੇ ਵਿਚਕਾਰ ਨਾ ਹੁੰਦਾ ਅਗਰ ਮੈਨੂੰ ਕਿਸੇ ਨੇ ਹੱਲਾਸ਼ੇਰੀ ਨਾ ਦਿੱਤੀ ਹੁੰਦੀ। ਹੋਇਆ ਕਿ ਮੈਂ ਕਾਫੀ ਘਾਟੇ ਖਾਧੇ ਜ਼ਿੰਦਗੀ ਦੇ ਵਿੱਚ, ਮੁਰਗੀ ਫਾਰਮ ਦੇ ਵਿੱਚ, ਢਾਬਾ ਲੈ ਲਿਆ, ਉੱਥੇ ਅਕੈਡਮੀ ਦੇ ਵਿੱਚ ਕਈ ਘਾਟੇ ਖਾਣ ਤੋਂ ਬਾਅਦ ਇੱਥੋਂ ਤੱਕ ਨੌਬਤ ਆ ਗਈ ਕਿ ਜੇਬ ਦੇ ਵਿੱਚ 10-20 ਰੁਪਏ ਵੀ ਨਹੀਂ ਹੁੰਦੇ ਸੀ। ਟੈਨਸ਼ਨ ਦੇ ਵਿੱਚ ਰਹਿਣ ਲੱਗ ਪਿਆ, ਤਾਂ ਟੈਨਸ਼ਨ ਦੇ ਕਾਰਨ ਸ਼ੂਗਰ ਹੋ ਗਈ। 2 ਕੁ ਮਹੀਨਿਆਂ ਬਾਅਦ ਐਡਮਿਟ ਹੋ ਜਾਣਾ, ਹਰ ਵਾਰ ਐਡਮਿਟ ਹੋ ਜਾਣਾ, ਤੇ ਇੰਨਾ ਗਿਰ ਚੁੱਕਿਆ ਸੀ ਮਤਲਬ ਕਿ ਕਈ ਵਾਰ ਤਾਂ ਮੈਂ ਸੋਚਦਾ ਕਿ ਗਲਤ ਸਟੈਪ ਚੱਕ ਲਾਂ, ਇੱਥੋਂ ਤੱਕ ਕਿ ਮਰਨ ਤੱਕ ਦੀ ਨੌਬਤ ਆ ਗਈ ਸੀ। ਪਰ ਉਸ ਦੌਰਾਨ ਹੋਇਆ ਕੀ, ਜਿਵੇਂ ਕਹਿੰਦੇ ਆ ਕਿ ਪਰਮਾਤਮਾ ਆਪ ਨੀਚੇ ਆ ਕੇ ਆਪ ਭਲਾ ਨਹੀਂ ਕਰਦਾ, ਉਹ ਕਿਸੇ ਦੇ ਵਿੱਚ ਆਉਂਦਾ, ਕਿਸੇ ਦੇ ਥਰੂ ਆਉਂਦਾ। ਮੇਰੇ ਸਾਢੂ ਸਾਹਿਬ ਨੇ ਫੋਨ ਕੀਤਾ, ਮੇਰੇ ਘਰ ਵਾਲੀ ਨੂੰ ਪੁੱਛਿਆ ਕਿ ਹੋਇਆ ਕੀ ਹੈ, ਹਰ 2 ਮਹੀਨਿਆਂ ਬਾਅਦ ਇਹ ਐਡਮਿਟ ਹੋ ਜਾਂਦਾ, ਇਹਨੂੰ ਕੋਈ ਨਾ ਕੋਈ ਟੈਨਸ਼ਨ ਆ। ਤਾਂ ਮੇਰੇ ਘਰ ਵਾਲੀ ਨੇ ਸਾਰੀਆਂ ਗੱਲਾਂ ਦੱਸਤੀਆਂ ਕਿ ਐਵੇਂ ਕਰਕੇ ਇੰਨੇ ਇੰਨੇ ਘਾਟੇ ਖਾਧੇ ਹੋਏ ਨੇ, ਇਹ ਮੈਂ ਗੱਲਾਂ ਤੁਹਾਡੇ ਨਾਲ ਕਰ ਕਿਉਂ ਰਿਹਾ? ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਹੌਸਲਾ ਦੇਣ ਵਾਲਾ ਸਭ ਤੋਂ ਵੱਡਾ ਹੁੰਦਾ, ਉਹ ਰੱਬ ਦਾ ਰੂਪ ਹੁੰਦਾ ਇੱਕ। ਤੁਸੀਂ ਵੀ ਹੌਸਲਾ ਦਿਓ ਇੱਕ ਦੂਜੇ ਨੂੰ, ਤਾਂ ਜੋ ਬਣੇ ਰਹਿਣ, ਮਜ਼ਬੂਤ ਹੋ ਜਾਣ। ਤਾਂ ਸਾਧੂ ਸਾਹਿਬ ਨੂੰ ਜਦੋਂ ਸਾਰੀ ਗੱਲ ਪਤਾ ਲੱਗੀ ਤਾਂ ਉਸਨੇ ਕਿਹਾ, ਕਿੰਨਾ ਕੁ ਘਾਟਾ ਖਾਧਾ? 10 ਲੱਖ, 15 ਲੱਖ, 20 ਲੱਖ? ਕਹਿੰਦਾ, ਮੈਨੂੰ ਖਾਤਾ ਨੰਬਰ ਦੇ, ਮੈਂ ਤੇਰੇ ਖਾਤੇ 'ਚ ਪੈਸੇ ਪਾਉਣਾ। ਮੈਨੂੰ ਉਸ ਟਾਈਮ ਇੰਨਾ ਕੁ ਹੌਸਲਾ ਹੋਇਆ ਕਿ ਪਤਾ ਨਹੀਂ ਜਿਵੇਂ ਕੋਈ ਪਰਮਾਤਮਾ ਨੇ ਭੇਜਿਆ ਹੁੰਦਾ ਕੋਈ ਕਹਾਉਣ ਵਾਲਾ। ਉਸ ਦੇ ਹੌਸਲੇ ਨੇ ਮੈਨੂੰ ਇੰਨਾ ਕੁ ਖੜ੍ਹਾ ਕਰਤਾ ਕਿ ਅੱਜ ਪਰਮਾਤਮਾ ਨੇ ਬਾਂਹ ਫੜ ਲਈ ਆਪਣੀ। ਬੱਚੇ ਦੂਰੋਂ ਦੂਰੋਂ ਆਉਣ ਲੱਗ ਪਏ, ਜਾਣ ਪਹਿਚਾਣ ਹੋ ਗਈ ਅਤੇ ਤੁਹਾਡੀ ਵੀ ਬਹੁਤ ਸਪੋਰਟ ਰਹੀ ਹੈ ਹੁਣ ਤੱਕ। ਤੁਸੀਂ ਨੇ ਵੀਡੀਓ ਬਹੁਤ ਸਾਰੀਆਂ ਸ਼ੇਅਰ ਕੀਤੀਆਂ ਨੇ ਮੇਰੀਆਂ। ਤਾਂ ਮੈਂ ਸੋਚਿਆ ਕਿ ਜਦੋਂ ਕਿਸੇ ਦੇ ਬੋਲ ਹੁੰਦੇ ਨੇ ਜਿਹੜੇ, ਉਹ ਬੰਦੇ ਨੂੰ ਇੰਨਾ ਮਜ਼ਬੂਤ ਕਰ ਦਿੰਦੇ ਨੇ ਕਿ ਦੁਬਾਰਾ ਕੰਮ ਕਰਨ ਲੱਗ ਜੇ। ਅਤੇ ਮੈਂ ਇਸੇ ਕਰਕੇ ਤੁਹਾਡੀ ਵੀਡੀਓ 'ਚ ਪਾਉਣਾ ਕਿ ਤੁਸੀਂ ਵੀ ਕਮਜ਼ੋਰ ਨਾ ਸਮਝੋ ਆਪਣੇ ਆਪ ਨੂੰ। ਯਾਰ, ਪੈਸੇ ਲੈ ਕੇ ਤਾਂ ਹਰੇਕ ਬੰਦਾ ਵੀਡੀਓ ਪਾ ਦੂਗਾ, ਸਵਾਦ ਤਾਂ ਉਦੋਂ ਆਉਂਦਾ ਜਦੋਂ ਨਿਸਵਾਰਥ ਕਿਸੇ ਦੀ ਹੈਲਪ ਕਰੀਏ, ਕਿਸੇ ਦਾ ਭਲਾ ਕਰੀਏ। ਕਈ ਵਾਰ ਭਲਾ ਕਰਦੇ ਕਰਦੇ ਆਪਣਾ ਭਲਾ ਵੀ ਹੁੰਦਾ, ਮੈਂ ਮੰਨਦਾ ਇਹ ਚੀਜ਼। ਜਿਵੇਂ ਕਿ ਮੈਂ ਪਾਈ ਤਾਂ ਸਰਬਜੀਤ ਵੀਰ ਦੀ ਵੀਡੀਓ ਸੀ ਇਸ ਕਰਕੇ ਕਿ ਚਲੋ ਯਾਰ, ਉਹ ਗਰੀਬ ਬੰਦਾ, ਉਹਦਾ ਕੰਮ ਚੱਲ ਪਏ, ਵਧੀਆ ਚੱਲ ਪਏ। ਪਰਮਾਤਮਾ ਦੀ ਕਸਮ ਖਾ ਕੇ ਕਹਿਣਾ ਕਿ ਮੈਂ ਤੁਹਾਡੇ ਤੋਂ ਕੁਛ ਲੁਕੋਵਾਂਗਾ ਨਹੀਂ, ਕਿਉਂਕਿ ਮੈਂ ਉਸ ਦਾ ਭਲਾ ਕਰਦੇ ਕਰਦੇ ਉਲਟਾ ਭਲਾ ਮੇਰਾ ਹੋ ਗਿਆ। ਮੇਰਾ ਚੈਨਲ ਮੋਨੋਟਾਈਜ਼ ਹੋ ਗਿਆ ਫੇਸਬੁੱਕ ਵਾਲਾ, ਉਸ ਤੋਂ ਡਾਲਰ ਆਉਣ ਲੱਗ ਪਏ। ਉਸ ਦੀ ਇੱਕ ਵੀਡੀਓ ਨਾਲ 17-18 ਡਾਲਰ 4 ਦਿਨਾਂ 'ਚ ਆ ਗਏ ਮੇਰੇ। ਔਰ ਇਹ ਸਾਰੀ ਜ਼ਿੰਦਗੀ ਵਾਸਤੇ ਕਮਾਈ ਹੁੰਦੀ ਹੈ, ਕੋਈ ਇਹ ਨਹੀਂ ਹੈਗਾ ਕਿ ਇੱਕ ਵਾਰ ਵੀਡੀਓ ਪਾਤੀ। ਤੁਸੀਂ ਯਾਰ ਕਿਸੇ ਨੂੰ ਪੈਸੇ ਦਿੰਦੇ ਹੋ, ਇੱਕ ਤਾਂ ਉਹ ਤੁਹਾਡੇ ਤੋਂ ਪੈਸੇ ਲੈ ਕੇ ਜਾਂਦਾ, ਇੱਕ ਉਹ ਫੇਸਬੁੱਕ, YouTube, Insta ਤੋਂ ਪੈਸੇ ਕਮਾਉਂਦਾ ਉਹ, ਸੌਰੀ, ਇੰਸਟਾ ਤੋਂ ਨਹੀਂ, YouTube ਤੇ ਫੇਸਬੁੱਕ ਤੋਂ ਪੈਸੇ ਕਮਾਉਂਦਾ। ਚਲੋ ਮੈਂ ਨਹੀਂ ਕਹਿੰਦਾ ਵੀ ਕਿਸੇ ਦਾ ਕੰਮ ਮਾੜਾ, ਚਲੋ ਆਪਣੇ ਘਰ ਸਾਰੇ ਨੂੰ ਐਵੇਂ ਲੱਗਦਾ ਕਿ ਹਾਂ ਪੈਸਾ ਆਉਣਾ ਚਾਹੀਦਾ, ਉਹ ਆਪਣੇ ਜਗ੍ਹਾ ਸਹੀ ਨੇ, ਪਰ ਮੈਂ ਚਾਹੁੰਦਾ ਕਿ ਯਾਰ ਹੈਲਪ ਉਸ ਦੀ ਕਰੋ, ਮਦਦ ਉਸ ਦੀ ਕਰੋ ਜਿਹੜਾ ਅੱਜ ਲੋੜਵੰਦ ਆ। ਜਿਹੜਾ ਫੇਮਸ ਹੋ ਗਿਆ ਉਹਨੂੰ ਕੀ ਫੇਮਸ ਕਰਨਾ ਯਾਰ ਆਪਾਂ ਨੇ। ਆਪਾਂ ਤਾਂ ਜਿਹੜੇ ਵਿਚਾਰੇ ਨੀਚੇ ਪੱਧਰ ਵਾਲੇ ਨੇ, ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ ਹੈਗਾ, ਵੀ ਉਹਨਾਂ ਦਾ ਘਰ ਰੋਜੀ ਰੋਟੀ ਚੱਲੇ, ਵਧੀਆ ਖਾਣ ਪੀਣ, ਕੋਈ ਭੁੱਖਾ ਨਾ ਸੌਵੇ, ਉਹਨਾਂ ਦੀ ਹੈਲਪ ਕਰੋ ਵੀ ਫ੍ਰੀ ਦੇ ਵਿੱਚ, ਮੁਫਤ ਦੇ ਵਿੱਚ। ਪੈਸੇ ਲੈ ਕੇ ਤਾਂ ਕੋਈ ਵੀ ਭਲਾ ਕਰ ਦਿੰਦਾ, ਕੋਈ ਵੀ ਵੀਡੀਓ ਪਾ ਦੂ। ਪਰ ਕਿਉਂਕਿ ਮੈਂ ਹੈਲਪ ਤਾਂ ਕਰਦਾ ਕਿਉਂਕਿ ਮੈਂ ਉਸ ਲੈਵਲ ਤੋਂ ਆਇਆ ਹੋਇਆਗਾ। ਉਸ ਟਾਈਮ ਮੇਰੇ ਕੋਲ ਪੰਜੀ ਨਹੀਂ ਸੀ ਪੈਸੇ ਦੇਣ ਵਾਸਤੇ ਕਿ ਕਿਸੇ ਨੂੰ ਪੈਸੇ ਦੇ ਕੇ ਮੈਂ ਆਪਣੀ ਪ੍ਰਮੋਸ਼ਨ ਕਰਵਾ ਲਵਾਂ।
ਬਟ ਚਲੋ ਪਰਮਾਤਮਾ ਨੇ ਹੱਥ ਹੁਣ ਮੇਰਾ ਫੜਿਆ, ਮੈਂ ਚਾਹੁੰਦਾ ਵੀ ਸਭ ਦਾ ਫੜੇ। ਇਸੇ ਕਰਕੇ ਮੈਂ ਮੁਫਤ ਦੇ ਵਿੱਚ ਤੁਹਾਡੀ ਵੀਡੀਓ ਪਾਉਣਾ ਗਾ। ਜੇ ਕੋਈ ਜ਼ਿਆਦਾ ਗਰੀਬ ਬੰਦਾ ਗਾ, ਲੋੜਵੰਦ ਬੰਦਾ, ਮੇਰੇ ਨਾਲ ਸੰਪਰਕ ਕਰ ਲਓ, ਮੈਂ ਤੁਹਾਡੇ ਨਾਲ ਖੜ੍ਹਾ। ਤੁਹਾਡੀ ਜਿਹੜੀ ਵੀ ਵੀਡੀਓ ਹੋਊਗੀ ਮੈਂ ਆਪਣੇ ਚੈਨਲ ਤੋਂ ਪਾਊਂਗਾ। ਤੇ ਬਾਕੀ ਤੁਸੀਂ ਵੀ ਵੀਰੋ ਸਪੋਰਟ ਕਰਿਓ ਤਾਂ ਜੋ ਕਿਸੇ ਗਰੀਬ ਦਾ ਵਧੀਆ ਰੋਜ਼ਗਾਰ ਚੱਲ ਸਕੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਇਹ ਵੀਡੀਓ ਪਹੁੰਚ ਸਕੇ ਤੇ ਉਹਨਾਂ ਨੂੰ ਬਣਦੀ ਜਿੰਨੀ ਵੀ ਲੋੜ ਮੈਂ ਉਹਨਾਂ ਦੀ ਸਾਥ ਦੇ ਸਕਾਂ। ਪੈਸੇ ਨਾਲ ਨਹੀਂ ਤਾਂ ਵੀਡੀਓ ਬਣਾ ਕੇ ਤਾਂ ਦੇ ਹੀ ਸਕਦੇ ਹੈਗੇ, ਹੈ ਨਾ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।